ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ, ਜੋ ਪੁਰਾਣੇ ਵੇਲਿਆਂ ਵਿੱਚ ਹਰੇਕ ਘਰ ਦੀ ਰਸੋਈ ਵਿੱਚ ਵਰਤੀ ਜਾਂਦੀ ਸੀ, ਪਰ ਅੱਜ ਕੱਲ੍ਹ ਕਿਸੇ ਵਿਰਲੇ ਟਾਵੇਂ ਘਰ ਵਿੱਚ ਹੀ ਇਹ ਚੀਜ਼ ਵਰਤੀ ਜਾਂਦੀ ਆ। ਸੋ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਆਜੋ, ਚਲੋ ਫਿਰ ਦਿਖਾਉਣਾ ਤੁਹਾਨੂੰ ਰਸੋਈਆਂ ਵਿੱਚ ਵਰਤੀ ਜਾਣ ਵਾਲੀ ਇੱਕ ਹੋਰ ਵਸਤ, ਇੱਕ ਹੋਰ ਭਾਂਡਾ, ਜੋ ਪੁਰਾਣੇ ਵੇਲਿਆਂ ਵਿੱਚ ਰਸੋਈਆਂ ਦੇ ਵਿੱਚ ਵਰਤਿਆ ਜਾਂਦਾ ਸੀ। ਸੋ ਲਓ ਦੇਖੋ ਜੀ, ਇਹ ਆ ਉਹ ਭਾਂਡਾ ਜੋ ਪੁਰਾਣੇ ਵੇਲਿਆਂ ਵਿੱਚ ਘਰ ਦੀਆਂ ਰਸੋਈਆਂ ਦੇ ਵਿੱਚ ਵਰਤਿਆ ਜਾਂਦਾ ਸੀ। ਇਹ ਭਾਂਡਾ ਏ ਪਿੱਤਲ ਦੀ ਪਰਾਤ। ਪੁਰਾਣੇ ਵੇਲਿਆਂ ਵਿੱਚ ਘਰਾਂ ਦੇ ਵਿੱਚ ਜੋ ਭਾਂਡੇ ਵਰਤੇ ਜਾਂਦੇ ਸੀ, ਉਹ ਸਾਰੇ ਦੇ ਸਾਰੇ ਪਿੱਤਲ ਦੀ ਧਾਤ ਦੇ ਬਣੇ ਹੁੰਦੇ ਸੀ। ਹਰੇਕ ਘਰ ਦੀ ਰਸੋਈ ਦਾ ਇਹ ਸ਼ਿੰਗਾਰ ਹੁੰਦੇ ਸੀ, ਜਿਵੇਂ ਡੋਲੂ, ਜੱਗ, ਕੜਛੀਆਂ, ਚਮਚੇ, ਥਾਲ, ਪਰਾਤਾਂ ਤੇ ਪਤੀਲੀਆਂ। ਇਹ ਸਾਰੇ ਹੀ ਭਾਂਡੇ ਪਿੱਤਲ ਦੀ ਧਾਤ ਦੇ ਬਣੇ ਹੁੰਦੇ ਸੀ, ਜੋ ਕਿ ਰਸੋਈਆਂ ਦੇ ਵਿੱਚ ਵਰਤੇ ਜਾਂਦੇ ਸੀ। ਇਹਨਾਂ ਭਾਂਡਿਆਂ ਵਿੱਚੋਂ ਹੀ ਇੱਕ ਭਾਂਡਾ ਹੁੰਦਾ ਸੀ ਪਰਾਤ। ਇਹ ਤੁਹਾਡੇ ਸਾਹਮਣੇ ਜਿਹੜੀ ਦਿਖਾਈ ਦੇ ਰਹੀ ਆ, ਇਹਨੂੰ ਪਰਾਤ ਕਹਿੰਦੇ ਨੇ। ਇਹਦੇ ਵਿੱਚ ਆਟਾ ਗੁੰਨ੍ਹਿਆ ਜਾਂਦਾ ਸੀ।
ਅੱਜ ਕੱਲ੍ਹ ਵਾਂਗੂ ਉਦੋਂ ਸਟੀਲ ਦੀਆਂ ਜਾਂ ਸਿਲਵਰ ਦੀਆਂ ਪਰਾਤਾਂ ਨਹੀਂ ਸਨ ਹੁੰਦੀਆਂ। ਉਦੋਂ ਪਿੱਤਲ ਦੀਆਂ ਹੀ ਪਰਾਤਾਂ ਵਰਤੀਆਂ ਜਾਂਦੀਆਂ ਸੀ, ਜਿਨ੍ਹਾਂ ਵਿੱਚ ਰੋਟੀਆਂ ਪਕਾਉਣ ਲਈ ਆਟਾ ਗੁੰਨ੍ਹਿਆ ਜਾਂਦਾ ਸੀ। ਸੋ ਪਿੰਡਾਂ ਦੇ ਵਿੱਚ ਜੋ ਕਲੀ ਕਰਨ ਵਾਲੇ ਆਉਂਦੇ ਹੁੰਦੇ ਸੀ, ਜੋ ਪਿੰਡ ਵਿੱਚ ਆ ਕੇ ਭਾਂਡੇ ਕਲੀ ਕਰਾ ਲਓ, ਪਰਾਤਾਂ ਨੂੰ ਪੌੜ ਲਵਾ ਲਓ ਦਾ ਹੋਕਾ ਦਿੰਦੇ ਹੁੰਦੇ ਸੀ, ਉਹਨਾਂ ਦੇ ਕੋਲੋਂ ਇਹਨਾਂ ਪਰਾਤਾਂ ਦੇ ਹੇਠਲੇ ਪਾਸੇ ਇੱਥੇ ਪੌੜ ਲਗਾਏ ਜਾਂਦੇ ਸੀ, ਜੋ ਕਿ ਅਠਿਆਨੀ ਹੁੰਦੀ ਹੈ, ਜਿਹੜੇ ਜਿਹਨੂੰ 50 ਪੈਸੇ ਕਹਿੰਦੇ ਨੇ, ਓਨੇ ਕੁ ਸਾਈਜ਼ ਦੇ ਉਹ ਗੋਲਾਈ ਵਿੱਚ ਪੌੜ ਹੁੰਦੇ ਸੀ ਅਤੇ ਉਂਗਲ ਕੁ ਜਿੰਨੇ ਮੋਟੇ ਹੁੰਦੇ ਸੀ। ਉਹ ਇਹਨਾਂ ਪਰਾਤਾਂ ਦੇ ਥੱਲੇ ਲਗਾਏ ਜਾਂਦੇ ਸੀ। ਤਿੰਨ ਚਾਰ ਇੱਥੇ ਪੌੜ ਲਗਾਏ ਜਾਂਦੇ ਸੀ ਤਾਂ ਕਿ ਇਹ ਪਰਾਤ ਥੱਲੇ ਘਸੇ ਨਾ, ਇਸ ਕਰਕੇ ਉਹ ਪੌੜ ਇਹਨਾਂ ਪਰਾਤਾਂ ਥੱਲੇ ਲਗਾਏ ਜਾਂਦੇ ਸੀ। ਅਤੇ ਅੰਦਰਲੇ ਪਾਸੇ ਇਹਨਾਂ ਦੇ ਕਲੀ ਵੀ ਕਰਾ ਲੈਂਦੇ ਸੀ ਜਾਂ ਤਾਂ ਕਿ ਭਾਂਡਾ ਸਾਫ਼ ਸੁਥਰਾ ਲੱਗੇ, ਕਿਉਂਕਿ ਜਿਹੜਾ ਪਿੱਤਲ ਹੁੰਦਾ ਸੀ ਇਹ ਛੇਤੀ ਕਾਲਾ ਹੋ ਜਾਂਦਾ ਸੀ। ਇਸ ਕਰਕੇ ਇਹਨੂੰ ਕਲੀ ਕਰਾਉਣੀ ਵੀ ਲਾਜ਼ਮੀ ਹੁੰਦੀ ਸੀ ਤਾਂ ਕਿ ਅੰਦਰੋਂ ਸਾਫ਼ ਰਹੇ। ਸੋ ਜਿਹੜੇ ਉਹ ਭਾਂਡੇ ਕਲੀ ਕਰਨ ਵਾਲੇ ਆਉਂਦੇ ਹੁੰਦੇ ਸੀ, ਉਹਨਾਂ ਤੋਂ ਇਹਨਾਂ ਨੂੰ ਕਲੀ ਵੀ ਕਰਾਈ ਜਾਂਦੀ ਸੀ ਅਤੇ ਹੇਠਲੇ ਪਾਸੇ ਪੌੜ ਵੀ ਲਗਵਾਏ ਜਾਂਦੇ ਸੀ। ਸੋ ਅੱਜ ਕੱਲ੍ਹ ਇਹ ਪਿੱਤਲ ਦੀਆਂ ਪਰਾਤਾਂ ਕਿਸੇ ਵਿਰਲੇ ਟਾਵੇਂ ਘਰ ਵਿੱਚ ਹੀ ਦੇਖਣ ਨੂੰ ਮਿਲਦੀਆਂ ਨੇ।
ਪਰ ਪੁਰਾਣੇ ਵੇਲਿਆਂ ਵਿੱਚ ਇਹ ਹਰੇਕ ਘਰ ਦੀ ਰਸੋਈ ਦਾ ਸ਼ਿੰਗਾਰ ਹੁੰਦੀਆਂ ਸੀ। ਇਹਨਾਂ ਵਿੱਚ ਹੀ ਆਟਾ ਗੁੰਨ੍ਹਿਆ ਜਾਂਦਾ ਸੀ। ਪੁਰਾਣੇ ਵੇਲਿਆਂ ਵਿੱਚ ਵੱਡੀਆਂ ਵੱਡੀਆਂ ਪਰਾਤਾਂ ਘਰਾਂ ਦੇ ਵਿੱਚ ਵਰਤੀਆਂ ਜਾਂਦੀਆਂ ਸੀ, ਕਿਉਂਕਿ ਉਦੋਂ ਟੱਬਰ ਵੱਡੇ ਹੁੰਦੇ ਸੀ, ਕਿਉਂਕਿ ਘੱਟੋ ਘੱਟ ਇੱਕ ਘਰ ਵਿੱਚ 8-10 ਜੀਅ ਤਾਂ ਜ਼ਰੂਰ ਹੁੰਦੇ ਸੀ ਅਤੇ ਜਿਨ੍ਹਾਂ ਵਾਸਤੇ ਆਟਾ ਗੁੰਨ੍ਹਣ ਲਈ ਵੱਡੀਆਂ ਪਰਾਤਾਂ ਦੀ ਵਰਤੋਂ ਕੀਤੀ ਜਾਂਦੀ ਸੀ। ਇਹ ਕਈ ਸਾਈਜ਼ਾਂ ਵਿੱਚ ਆਉਂਦੀਆਂ ਸੀ। ਜੇ ਛੋਟਾ ਪਰਿਵਾਰ ਹੁੰਦਾ ਤਾਂ ਛੋਟੀ ਪਰਾਤ ਵਰਤ ਲਈ ਜਾਂਦੀ ਸੀ, ਜੇ ਵੱਡਾ ਪਰਿਵਾਰ ਹੁੰਦਾ ਤਾਂ ਵੱਡੀ ਪਰਾਤ ਆਟਾ ਗੁੰਨ੍ਹਣ ਲਈ ਵਰਤੀ ਜਾਂਦੀ ਸੀ। ਸੋ ਅੱਜ ਕੱਲ੍ਹ ਇਹ ਪਰਾਤਾਂ ਵੀ ਘਰਾਂ 'ਚੋਂ ਅਲੋਪ ਹੋਣ ਕਿਨਾਰੇ ਨੇ, ਜਿਨ੍ਹਾਂ ਨੂੰ ਕਿ ਸਾਂਭਣ ਦੀ ਲੋੜ ਹੈ, ਕਿਉਂਕਿ ਇਹਨਾਂ ਵਿੱਚ ਗੁੰਨ੍ਹਿਆ ਆਟਾ ਜਾਂ ਹੋਰ ਕੋਈ ਪਾਈ ਵਸਤ ਸਿਹਤ ਲਈ ਹਾਨੀਕਾਰਕ ਨਹੀਂ ਹੁੰਦੀ, ਜਿਵੇਂ ਕਿ ਸਟੀਲ ਦੇ ਭਾਂਡਿਆਂ ਵਿੱਚ ਪਾਈ ਵਸਤ, ਕੋਈ ਵੀ ਖਾਣ ਵਾਲੀ ਪਾਈ ਵਸਤ ਸਿਹਤ ਲਈ ਹਾਨੀਕਾਰਕ ਹੈ, ਪਰ ਇਹਨਾਂ 'ਚ ਪਾਈ ਵਸਤ ਸਿਹਤ ਲਈ ਹਾਨੀਕਾਰਕ ਨਹੀਂ ਸੀ ਹੁੰਦੀ। ਸੋ ਇਹਨਾਂ ਨੂੰ ਦੁਬਾਰਾ ਵਰਤੋਂ ਵਿੱਚ ਲਿਆਉਣਾ ਚਾਹੀਦਾ। ਇਹ ਜਿਹੜੀ ਪਰਾਤ ਤੁਸੀਂ ਸਾਹਮਣੇ ਪਈ ਦੇਖ ਰਹੇ ਹੋ, ਇਸ ਪਰਾਤ ਦੀ ਅਸੀਂ ਅੱਜ ਵੀ ਵਰਤੋਂ ਕਰਦੇ ਹਾਂ ਅਤੇ ਇਸ ਪਰਾਤ ਨੂੰ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਵੀ ਰੱਖਿਆ ਹੋਇਆ, ਤਾਂ ਕਿ ਨਵੀਂ ਪੀੜ੍ਹੀ ਨੂੰ ਇਸ ਪਰਾਤ ਬਾਰੇ ਦੱਸ ਸਕਾਂ, ਇਹਦੇ ਫਾਇਦਿਆਂ ਬਾਰੇ ਦੱਸ ਸਕਾਂ। ਜੇ ਕਿਸੇ ਵੀਰ ਭੈਣ ਨੇ ਇਹੋ ਜਿਹੀਆਂ ਵਸਤਾਂ, ਜੋ ਕਿ ਪੁਰਾਤਨ ਵਸਤਾਂ ਜਿਹਨਾਂ ਨੂੰ ਕਹਿੰਦੇ ਆ, ਇਹ ਦੇਖਣੀਆਂ ਹੋਣ ਤਾਂ ਉਹ ਮੇਰੇ ਨਾਲ 75279 31887 ਨੰਬਰ 'ਤੇ ਸੰਪਰਕ ਕਰਕੇ ਘਰੇ ਆ ਕੇ ਦੇਖ ਸਕਦੇ ਨੇ। ਕੋਈ ਟਿਕਟ ਨਹੀਂ, ਫ੍ਰੀ ਵਿੱਚ ਇਹ ਚੀਜ਼ਾਂ ਮੈਂ ਲੋਕਾਂ ਨੂੰ ਦਿਖਾਉਂਦਾ ਤਾਂ ਕਿ ਉਹ ਆਪਣੇ ਵਿਰਸੇ ਨਾਲ ਜੁੜ ਸਕਣ।
ਸੋ ਅੱਜ ਲਈ ਇੰਨਾ ਹੀ। ਕਿਸੇ ਹੋਰ ਦਿਨ ਫਿਰ ਕੋਈ ਹੋਰ ਵਸਤ, ਪੁਰਾਣੀ ਵਸਤ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।